ఒక్క నిమిషం ఒక్క నిమిషము రండి రాఘవేంద్ర అన్న టేపుల్ తీసుకోవాలన్నా నన్ను కొడు మాది

カズ i ーザーでカズレーザーでカズレーカーザーでカズレーカズレーーでカズカズレーザーでカズレーザーでカーザーでカカズカカ ਇਕੜੇ ਇਕੜੇ ਕੰਮ ਜੁੜ ਨੇ ਕੀ ਕਰ ਜੁੜ ਨੇ ਹਲਾਉਂਦੇ ਰਸੀ ਹੋ ਜਾਂਦਾ ਨਾ ਮੁੰਡਿਆ ਚੀਨੀ ਗੱਟਾ ਹੋਰ ਨਾਨੀਂ ਦੋ ਨਾ ਇਹ ਨਾਨਾ ਅਨਾ ਫੋਨ ਕੀ ਗੋਲਸ ਨਾਂ ਜੇਬੀ ਤਮਾ ਇੱਕੜਾ ਫੋਨ ਕਿਸ ਨਾਂ ਜੇਬੀ ਤਮਾ ਇਹ ਮੋਦਰਾ ਜੇਬੀ ਤਨਾ ਪਾਸਕਰ ਸੁਪਰ ਕਵਿਤਾ ਆਗ ਰਿਹਾ ਤਰਾ ਅਦੇ ਨਾ ਕਵਿਤਾ ಅನ್ನ <laughs> ವೀಡಿಯ ਅਮਾ ਰਿਸ਼ੀਤਾ ਰਿਸ਼ੀਤਾ ਆਧਿਆ ਰਿਸ਼ੀਕਾ ਰਿਸ਼ੀਕਾ ਤੂੰ ਰਿ ਨਾ ਬਿੰਨਾ ਨਾ ਕੇਮਰ ਇਹ ਪੜੇ ਚੁੱਕਦਾ ਨਾ